ਯਾਰ, ਵਕੀਲ ਚਾਹੁੰਦਾ ਵੀ ਹਰ ਇੱਕ ਬੰਦਾ ਮੁਜਰਮ ਹੋਵੇ ਤੇ ਮੇਰੇ ਕੋਲ ਆਵੇ ਤੇ ਮੈਂ ਉਹਦਾ ਕੇਸ ਲੜਾਂ ਤੇ ਰੋਟੀ ਪਾਣੀ ਮੇਰਾ ਚੱਲੇ।
ਹੂੰ।
ਤੇ ਡਾਕਟਰ ਕਹਿੰਦਾ ਵੀ ਹਰ ਇੱਕ ਬੰਦਾ ਮਰੀਜ਼ ਚਾਹੀਦਾ, ਬਿਮਾਰ ਚਾਹੀਦਾ ਤੇ ਮੇਰੇ ਕੋਲ ਇਲਾਜ ਕਰਾਉਣਾ ਆਵੇ ਤੇ ਤਾਂ ਮੇਰਾ ਰੋਟੀ ਪਾਣੀ ਚੱਲਦਾ।
ਹੂੰ।
ਤੇ ਪੁਲਿਸ ਵੀ ਕਹਿੰਦੀ ਆ ਕੋਈ ਨਾ ਕੋਈ ਦੋਸ਼ੀ ਚਾਹੀਦਾ ਸਾਡੇ ਕੋਲ ਤੇ ਤਾਂ ਕੇਸ ਬਣਾਈਏ।
ਹੂੰ।
ਤੇ ਮਕਾਨ ਮਾਲਕ ਕਹਿੰਦਾ ਵੀ ਕਿਸੇ ਦਾ ਘਰ ਨਹੀਂ ਚਾਹੀਦਾ, ਵੀ ਕਿਰਾਏਦਾਰ ਬੰਦਾ ਚਾਹੀਦਾ ਤਾਂ ਮੇਰਾ ਰੋਟੀ ਪਾਣੀ ਚੱਲਦਾ। ਤੇ ਆ ਗੱਡੀਆਂ ਦੇ ਮਕੈਨਿਕ ਜੋ ਆ, ਬੱਸਾਂ ਕਾਰਾਂ ਗੱਡੀਆਂ ਦੇ, ਉਹ ਕਹਿੰਦਾ ਵੀ ਗੱਡੀਆਂ ਖਰਾਬ ਚਾਹੀਦੀਆਂ ਵਾ ਤੇ ਤਾਂ ਮੇਰੇ ਕੋਲ ਬਣਾਉਣਾ ਤੇ ਤਾਂ ਮੇਰਾ ਰੋਟੀ ਪਾਣੀ ਚੱਲਦਾ।
ਸਹੀ ਆ।
ਤੇ ਯਾਰ, ਇੱਕ ਚੋਰ ਹੀ ਆ, ਠੱਗ ਹੀ ਆ, ਉਹ ਕਹਿੰਦੇ ਵੀ ਜਿਹਦੇ ਅਸੀਂ ਚੋਰੀ ਕਰੀਏ ਚਾਹੇ ਜਿਹਦੇ ਠੱਗੀ ਕਰੀਏ ਉਹ ਬੰਦਾ ਮਾਲਾ ਮਾਲ ਹੋਵੇ, ਜਿਹਦੇ ਘਰ ਅਸੀਂ ਚੋਰੀ ਕਰੀਏ ਉਹ ਘਰ ਚੰਗਾ ਯਾਨੀ ਕਿ ਅਮੀਰ ਹੋਵੇ ਘਰ, ਤੇ ਫੇਰ ਸਾਨੂੰ ਚੰਗਾ ਮਾਲ ਸਾਡੇ ਹੱਥ ਲੱਗੇ। ਇਹ ਤੋਂ ਇਹ ਤੋਂ ਇਹ ਸਿੱਧ ਹੁੰਦਾ ਵੀ ਯਾਰ ਚੋਰ ਹੀ ਭਲਾ ਮੰਗਦਾ ਆਪਣਾ, ਹਨਾ।